ਆਓ ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਜ਼ਰ ਆਉਂਦਾ ਸਾਹਮਣੇ, ਅੱਜ ਜਦੋਂ ਨਿਗਾਹ ਮਾਰ ਕੇ ਦੇਖਦੇ ਆ ਤੇ ਸਾਨੂੰ ਉਹ ਮਹਾਨ ਯੋਧਾ ਊਧਮ ਸਿੰਘ ਸੁਨਾਮ ਨਜ਼ਰ ਆਉਂਦਾ। ਜਦੋਂ ਅੰਗਰੇਜ਼ ਨੂੰ ਉਹਨੂੰ ਪੁੱਛਿਆ ਅਦਾਲਤ ਦੇ ਵਿੱਚ, ਤੇਰਾ ਨਾਂ ਕੀ ਆ? ਤੇ ਉਹਨੇ ਕਿਹਾ, ਮੇਰਾ ਨਾਮ ਰਾਮ ਮੁਹੰਮਦ ਸਿੰਘ। ਅੱਜ ਇੱਥੇ ਰਾਮ ਵੀ ਨਜ਼ਰ ਆਉਂਦਾ, ਮੁਹੰਮਦ ਵੀ ਨਜ਼ਰ ਆਉਂਦਾ, ਅੱਜ ਸਿੰਘ ਵੀ ਨਜ਼ਰ ਆਉਂਦਾ। ਅੱਜ ਇਹ ਸਾਂਝਾ ਮੋਰਚਾ ਅੱਜ ਬੁਲੰਦੀਆਂ ਤੇ ਆ। ਮੇਰੀ ਡਿਊਟੀ ਭਾਵੇਂ ਦਿਹਾਤੀ ਮਜ਼ਦੂਰ ਸਭਾ ਤੇ ਲੱਗੀ ਆ, ਜਿੱਦਣ ਦਾ ਮੋਰਚਾ ਪੰਜਾਬ ਸ਼ੁਰੂ ਹੋਇਆ, ਅਸੀਂ ਆਪਣੀ ਯੋਗਤਾ ਦੇ ਮੁਤਾਬਕ ਕੁਝ ਹਿੱਸਾ ਪਾ ਰਹੇ ਹਾਂ, ਪਰ ਇੱਥੇ ਆ ਕੇ ਹੋਰ ਵੀ ਹੌਸਲਾ ਮਿਲਿਆ, ਬਲ ਮਿਲਿਆ। ਅੱਜ ਵੀ ਤੁਹਾਡੀ ਸਟੇਜ ਤੋਂ ਵਾਅਦਾ ਕਰਦੇ ਆ, ਪੰਜਾਬ ਜਾ ਕੇ ਵਾਪਸ ਜਿਹੜਾ ਅਗਲਾ ਸੁਨੇਹਾ ਦਿੱਤਾ ਇੱਥੋਂ ਦੀ 40 ਮੈਂਬਰੀ ਕਮੇਟੀ ਨੇ ਵੀ ਥਾਲੀਆਂ ਵਜਾਓ, ਅਸੀਂ ਘਰ ਘਰ ਜਾ ਕੇ, ਗਲੀ ਗਲੀ ਜਾ ਕੇ ਥਾਲੀ ਖੜਕਾਵਾਂਗੇ ਤੇ ਇਸ ਮੋਦੀ ਨੂੰ ਜਿਹੜਾ ਵਖਤ ਪਾ ਦਿਆਂਗੇ, ਵਖਤ ਪਾ ਦਿਆਂਗੇ। ਅੱਜ ਵੱਡੀ ਗਿਣਤੀ 'ਚ ਸਾਡੀਆਂ ਭੈਣਾਂ ਇੱਥੇ ਆਈਆਂ। ਮੈਨੂੰ ਉਹ ਸਮਾਂ ਵੀ ਯਾਦ ਆਉਂਦਾ ਜਦੋਂ ਸਾਡੇ ਬਹਾਦਰ ਯੋਧੇ ਅਮਰੀਕਾ, ਕੈਨੇਡਾ ਛੱਡ ਕੇ ਕਾਮਾਗਾਟਾ ਜਹਾਜ਼ ਲੈ ਕੇ ਵਾਪਸ ਆ ਰਹੇ ਸੀ ਹਿੰਦ ਦੇ ਵਿੱਚੋਂ ਅੰਗਰੇਜ਼ ਨੂੰ ਬਾਹਰ ਕੱਢਣ ਦੇ ਲਈ। ਉਹਨਾਂ ਦੇ ਵਿੱਚ ਇੱਕ ਮਹਾਨ ਬੀਬੀ, ਜਿਹਦਾ ਨਾਮ ਬੀਬੀ ਗੁਲਾਬ ਕੌਰ ਆ, ਜਿਹੜੀ ਤਿਆਰ ਹੋ ਕੇ ਬੈਠੀ, ਉਹਦਾ ਜੀਵਨ ਸਾਥੀ ਦਾ ਘਰ ਵਾਲਾ ਵੀ ਉਹਦੇ ਨਾਲ ਸੀ। ਥੋੜੇ ਸਮੇਂ ਬਾਅਦ ਜਹਾਜ਼ ਚੱਲਣਾ ਸੀ, ਉਸ ਬੇਈਮਾਨ ਦੇ ਅੰਦਰ ਬੇਈਮਾਨੀ ਆ ਗਈ ਤੇ ਉਹਨੇ ਜਵਾਬ ਦੇ ਦਿੱਤਾ, ਮੈਂ ਨਹੀਂ ਜਾਣਾ। ਪਰ ਉਸ ਮਹਾਨ ਬੀਬੀ ਨੇ, ਗੁਲਾਬ ਕੌਰ ਨੇ ਆਪਣੀਆਂ ਚੂੜੀਆਂ ਲਾਹ ਕੇ ਉਹਦੇ ਮੋਹਰੇ ਸਿੱਟੀਆਂ ਵੀ ਜਾ ਤੂੰ ਆ ਚੂੜੀਆਂ ਪਹਿਨ ਲਾ, ਮੈਂ ਆਪਣੇ ਵੀਰਾਂ ਨਾਲ ਜਾ ਕੇ ਹਿੰਦ ਜਾ ਕੇ ਅੰਗਰੇਜ਼ ਦੇ ਖਿਲਾਫ ਲੜੂੰਗੀ। ਉਹ ਬੀਬੀ ਲੜੀ ਔਰ ਮਰਦੇ ਦਮ ਤੱਕ ਲੋਕਾਂ ਦੇ ਹੱਕਾਂ ਲਈ ਲੜਦੀ ਰਹੀ। ਅੱਜ ਉਹ ਮਹਾਨ ਭੈਣਾਂ ਮੇਰੀਆਂ ਬੀਬੀਆਂ ਇੱਥੇ ਬੈਠੀਆਂ, ਮੈਂ ਇਹਨਾਂ ਭੈਣਾਂ ਨੂੰ ਵੀ ਕਹਿਣਾ ਚਾਹੁੰਦਾ, ਪੰਜਾਬ ਦੇ ਲੋਕਾਂ ਨੂੰ ਦੇ ਦਿਓ ਸੁਨੇਹਾ, ਜਿਹੜੇ ਅੱਜ ਵੀ ਰਜਾਈਆਂ 'ਚ ਬੈਠੇ, ਅੰਦਰ ਹੀ ਬੈਠੇ ਆ, ਉਹਨਾਂ ਨੂੰ ਜਾ ਕੇ ਬੀਬੀ ਗੁਲਾਬ ਕੌਰ ਵਾਲਾ ਸੁਨੇਹਾ ਦੇ ਦਿਓ। ਆ ਜਾ, ਜੇ ਇਹਨੇ ਭਵਸਾਗਰ ਪਾਰ ਕਰਨਾ, ਦੋਹੇ ਲੱਗਦੇ ਤੜਕੇ ਨੂੰ ਉੱਠ ਕੇ ਸਾਜ਼ ਗਾਉਂਦੇ ਆ, ਆ ਜਾਓ ਭਵਸਾਗਰ ਪਾਰ ਲੰਘਣਾ। ਅੱਜ ਜੇ ਇਹਨੇ ਸੱਚੀ ਮੁੱਚੀ ਆਪਣਾ ਜੀਵਨ ਸਫਲਾ ਕਰਨਾ, ਉਹ ਅੱਜ ਇਸ ਦਿੱਲੀ ਦੇ ਅੰਦੋਲਨ ਵਿੱਚ ਤਾਰੀ ਲਾ ਲਵੇ, ਉਹਦਾ ਜੀਵਨ ਸਫਲ ਹੋ ਜਾਊ। ਇਸ ਕਰਕੇ ਭੈਣੋ, ਮੈਂ ਤੁਹਾਡੇ ਸਟੇਜ ਤੋਂ ਅੱਜ ਵਾਅਦਾ ਕਰਦਾ, ਪੰਜਾਬ ਜਾ ਕੇ ਦਿਨ ਰਾਤ ਇੱਕ ਕਰ ਦਿਆਂਗੇ, ਇਸ ਮੋਰਚੇ ਦੀ, ਇਸ ਗੈਦਰਿੰਗ ਨੂੰ ਦੂਣਾ ਕਰ ਦਿਆਂਗੇ, ਘਰ ਘਰ ਜਾ ਕੇ ਹੋਕਾ ਦੇਵਾਂਗੇ। ਕੱਲਾ ਕਿਸਾਨਾਂ ਦਾ ਨੁਕਸਾਨ ਨਹੀਂ, ਸਭ ਤੋਂ ਵੱਧ ਜਿਨ੍ਹਾਂ ਨੇ ਚੀਜ਼ਾਂ ਬਾਜ਼ਾਰ ਚੋਂ ਲੈ ਕੇ ਖਾਣੀਆਂ, ਜਿਹੜਾ ਮਜ਼ਦੂਰ ਹੈ, ਜਿਹਦੇ ਕੋਲ ਆਪਣਾ ਆਮਦਨ ਦਾ ਕੋਈ ਸਾਧਨ ਨਹੀਂ, ਸਭ ਤੋਂ ਵੱਧ ਉਹਦਾ ਨੁਕਸਾਨ ਹੋਣਾ। ਅਸੀਂ ਉਹਨਾਂ ਨੂੰ ਜਾ ਕੇ ਜਗਾਵਾਂਗੇ।
ਇਸ ਹਰ ਰੋਜ਼ ਕਾਫਲੇ ਬਣਾ ਕੇ ਇੱਥੇ ਭੇਜਾਂਗੇ। ਇੰਨਾ ਕੁਝ ਕਹਿੰਦਾ ਹੋਇਆ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।